BJP ਨੇ ਕਈ ਸੀਟਾਂ ਦੇ ਉੱਤੇ ਜਿੱਤ ਹਾਸਲ ਕਰ ਲਈ ਹੈ ਤੇ ਆਪ ਨੂੰ ਵੱਡਾ ਝਟਕਾ ਲੱਗਿਆ ਹੈ ਤੇ ਮਨੀਸ਼ ਸਿਸੋਦੀਆ ਨੂੰ ਕਰਾਰੀ ਹਾਰ ਮਿਲੀ ਹੈ। ਤੇ ਦੱਸ ਦਈਏ ਕਿ ਦਿੱਲੀ ਵਿਧਾਨ ਸਭਾ ਚੋਣਾਂ 2025 ਦੇ ਨਤੀਜੇ ਅੱਜ ਆਏ ਤੇ ਜਿਸ ਤੋਂ ਬਾਅਦ ਉੱਥੇ ਹੀ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਮਨੀਸ਼ ਸਿਸੋਦੀਆ ਜੰਗਪੁਰਾ ਤੋਂ ਹਾਰ ਗਏ ਨੇ ਤੇ ਉੱਥੇ ਹੀ BJP ਨੂੰ ਪਹਿਲੀ ਜਿੱਤ ਹੈ ਜਿਹੜੀ ਕਿ ਮਿਲੀ ਹੈ ਤੇ ਵਿਸ਼ਵਾਸ ਨਗਰ ਵਿਧਾਨ ਸਭਾ ਸੀਟ BJP ਦੇ ਓਪੀ ਸ਼ਰਮਾ ਜਿੱਤੇ ਨੇ ਤੇ ਤ੍ਰਿਨਗਰ ਸੀਟ ਤੋਂ ਤਿਲਕ ਰਾਮ ਗੁਪਤਾ ਨੇ ਜਿੱਤ ਹਾਸਲ ਕਰ ਲਈ ਹੈ। ਪੂਰੇ ਨਤੀਜਿਆਂ ਤੋਂ ਪਹਿਲਾਂ ਹੀ ਕਾਂਗਰਸ ਨੇ ਆਪਣੀ ਹਾਰ ਕਬੂਲ ਕਰ ਲਈ ਤੇ ਨਵੀਂ ਦਿੱਲੀ ਸੀਟ ਤੋਂ ਉਮੀਦਵਾਰ ਸੰਦੀਪ ਦੀਕਸ਼ਿਤ ਨੇ ਕਿਹਾ ਕਿ ਜਨਤਾ ਦਾ ਫੈਸਲਾ ਹੈ ਤੇ 6-7 ਪੜਾਵਾਂ ਤੋਂ ਬਾਅਦ ਸਥਿਤੀ ਸਪਸ਼ਟ ਹੋ ਜਾਵੇਗੀ। ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਨਵੀਂ ਦਿੱਲੀ ਤੋਂ 13 ਚੋਂ 8 ਰਾਊਂਡ ਦੀ ਗਿਣਤੀ ਮੁਕੰਮਲ ਹੋ ਗਈ ਹੈ ਤੇ ਦੂਜੇ ਪਾਸੇ ਕੇਜਰੀਵਾਲ ਜਿਹੜੇ ਕਿ 430 ਵੋਟਾਂ ਦੇ ਨਾਲ ਪਿੱਛੇ ਨੇ ਤੇ ਅੱਜ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ ਤੇ ਜਿਸ ਤੋਂ ਬਾਅਦ ਨਵੀਂ ਦਿੱਲੀ ਸੀਟ ਤੋਂ ਕੇਜਰੀਵਾਲ ਪਿੱਛੇ ਹੋ ਗਏ ਤੇ 225 ਵੋਟਾਂ ਦੇ ਨਾਲ ਕੇਜਰੀਵਾਲ ਪਿੱਛੇ ਨਜ਼ਰ ਆ ਰਹੇ ਨੇ। ਤੇ ਅੱਜ ਚੋਣਾਂ ਨੂੰ ਲੈ ਕੇ ਕੁਝ ਵਾਅਦੇ ਵੀ ਕੀਤੇ ਗਏ ਸੀ, ਪਰੰਤੂ ਇਸ ਵਾਅਦਿਆਂ ਤੋਂ ਕੁਝ ਲੋਕ ਸ਼ਾਇਦ ਨਾਰਾਜ਼ ਸੀ ਤੇ ਜਿਸ ਕਾਰਨ ਅੱਜ BJP ਦਾ ਗੜ੍ਹ ਜਿਹੜਾ ਕਿ ਦਿੱਲੀ ਦੇ ਵਿੱਚ ਦੇਖਣ ਨੂੰ ਮਿਲਿਆ। ਤੇ ਦਿੱਲੀ ਚੋਣਾਂ ਨੂੰ ਲੈ ਕੇ ਅੱਜ ਲਗਾਤਾਰ ਇੱਕ ਹਲਚਲ ਦੇਖਣ ਨੂੰ ਮਿਲੀ ਤੇ ਭਾਜਪਾ ਦੇ ਵੀ ਆਪਣੇ ਜਿਹੜੇ ਕਿ ਦੂਜੇ ਪਾਸੇ ਗਰੰਟੀਆਂ ਜਾਰੀਆਂ ਕੀਤੀਆਂ ਤੇ ਜੰਗਪੁਰਾ ਤੋਂ ਦੱਸ ਦਈਏ ਕਿ ਮਨੀਸ਼ ਸਿਸੋਦੀਆ ਹਾਰ ਗਏ ਨੇ ਤੇ ਜਿਸ ਤੋਂ ਬਾਅਦ ਲਗਾਤਾਰ ਚਰਚਾਵਾਂ ਅੱਜ ਆਮ ਆਦਮੀ ਪਾਰਟੀ ਅਤੇ ਭਾਜਪਾ ਦੇ ਵਿੱਚ ਫਸਵੇਂ ਸਿੰਗ ਸੀ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਅੱਜ ਭਾਜਪਾ ਨੇ ਕਈ ਵੱਡੀ ਲੀਡਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ ਤੇ 27 ਸਾਲ ਬਾਅਦ ਵਾਪਸੀ ਵੱਲ ਭਾਜਪਾ ਰੋਜ਼ਾਨਾ 'ਚ ਦਿੱਲੀ 'ਚ ਕਬਜ਼ਾ ਕਰਨ ਜਾ ਰਹੀ ਹੈ ਤੇ ਕਾਂਗਰਸ ਨੂੰ ਕੋਈ ਸੀਟ ਨਹੀਂ ਮਿਲੀ ਤੇ ਭਾਜਪਾ ਮੁੱਖ ਮੰਤਰੀ ਦੇ ਚਿਹਰੇ ਤੇ ਮੰਥਨ ਕਰਨਗੇ। ਤੇ ਉੱਥੇ ਹੀ ਜੰਗਪੁਰਾ ਤੋਂ ਭਾਜਪਾ ਦੇ ਤਰਵਿੰਦਰ ਮਰਵਾਹਾ ਜਿਹੜੇ ਕਿ ਅੱਗੇ ਨਿਕਲ ਗਏ ਤੇ ਜਿਸ ਤੋਂ ਬਾਅਦ ਮਨੀਸ਼ ਸਿਸੋਦੀਆ ਜਿਹੜੀ ਸਭ ਤੋਂ ਵੱਡੀ ਹਾਰ ਹੋਈ ਤੇ ਉੱਥੇ ਹੀ ਰਾਜੌਰੀ ਗਾਰਡਨ ਸੀਟ ਤੋਂ ਜਿਹੜੇ ਕਿ ਮਨਿੰਦਰ ਸਿੰਘ ਸਿਰਸਾ ਦੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਹੋਈ ਹੈ। ਤੇ ਦੱਸ ਦਈਏ ਕਿ ਦਿੱਲੀ 'ਚ 27 ਸਾਲਾਂ ਬਾਅਦ ਹੁਣ ਭਾਜਪਾ ਆਈ ਹੈ ਤੇ ਮੋਦੀ ਦੇ ਤੂਫਾਨ ਨੇ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਝਾੜੂ ਖਿਲਾਰ ਦਿੱਤਾ ਹੈ ਤੇ ਕੇਜਰੀਵਾਲ ਵੀ ਜਿਹੜੇ ਕਿ ਸਭ ਤੋਂ ਪਿੱਛੇ ਨਜ਼ਰ ਆ ਰਹੇ ਨੇ। ਤੇ ਅੱਜ ਦੱਸ ਦਈਏ ਕਿ ਦਿੱਲੀ ਦੀਆਂ ਚੋਣਾਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ ਉਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਗਿਣਤੀ 'ਚ ਪਿੱਛੇ ਸੀ ਤੇ ਦੂਜੇ ਪਾਸੇ ਜਿਹੜਾ ਕਿ ਭਾਜਪਾ ਨੇ ਅੱਜ ਸਭ ਤੋਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਤੇ ਅੱਜ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿੱਚ ਜਿਹੜਾ ਕਿ ਇੱਕ ਫਸਵਾਂ ਮੁਕਾਬਲਾ ਸੀ ਤੇ ਅੱਜ ਭਾਜਪਾ ਨੇ ਸਭ ਤੋਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਤੇ ਉੱਥੇ ਹੀ ਕੋਟਲੀ ਸੀਟ ਤੋਂ ਆਪ ਦੇ ਕੁਲਦੀਪ ਕੁਮਾਰ ਜਿੱਤੇ ਨੇ ਤੇ ਦੂਜੇ ਪਾਸੇ ਦਿੱਲੀ ਚੋਣਾਂ 'ਚ ਮੁੱਖ ਮੰਤਰੀ ਆਤਿਸ਼ੀ ਦੀ ਵੀ ਜਿਹੜੀ ਕਿ ਹਾਰ ਹੋ ਗਈ ਹੈ। ਤੇ ਦੱਸ ਦਈਏ ਕਿ ਮਨੀਸ਼ ਸਿਸੋਦੀਆ ਵੀ ਹਾਰਦੇ ਨਜ਼ਰ ਆਏ ਤੇ ਦੂਜੇ ਪਾਸੇ ਮੁੱਖ ਮੰਤਰੀ ਆਤਿਸ਼ੀ ਵੀ ਜਿਹੜੀ ਕਿ ਹਾਰ ਗਈ ਹੈ ਤੇ ਮਨੀਸ਼ ਸਿਸੋਦੀਆ ਦੀ ਵੀ ਹਾਰ ਜਿਹੜੀ ਕਿ ਦਿਖਾਈ ਦਿੱਤੀ ਤੇ ਭਾਜਪਾ ਦੇ ਵੱਡੇ ਚਿਹਰਿਆਂ ਨੇ ਅੱਜ ਦਿੱਲੀ ਦੇ ਉੱਤੇ ਰਾਜ ਕਰ ਲਿਆ ਹੈ। ਤੇ ਉੱਥੇ ਹੀ ਦਿੱਲੀ ਵਿਧਾਨ ਸਭਾ ਚੋਣਾਂ ਨਤੀਜਿਆਂ ਨੂੰ ਲੈ ਕੇ ਜਿਹੜਾ ਕਿ ਅੱਜ ਇੱਕ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ ਤੇ ਉੱਥੇ ਹੀ ਮਨੀਸ਼ ਸਿਸੋਦੀਆ ਤੇ ਆਤਿਸ਼ੀ ਦੀ ਜਿਹੜੀ ਕਿ ਵੱਡੀ ਹਾਰ ਹੋਈ ਹੈ। ਤੇ ਦੂਜੇ ਪਾਸੇ ਅੱਜ ਕਈ ਉਮੀਦਵਾਰ ਭਾਜਪਾ ਦੇ ਜਿੱਤ ਗਏ ਨੇ ਤੇ ਹੁਣ ਦਿੱਲੀ ਦੇ ਵਿੱਚ ਭਾਜਪਾ ਦੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਗਈ ਹੈ।